ਕੋਈ ਸੁਣਵਾਈ ਨਹੀਂ, ਕੋਈ ਇਹਨਾਂ ਲੋਕਾਂ ਨੂੰ ਮੁਆਵਜ਼ਾ ਨਹੀਂ। ਭਗਵੰਤ ਸਿਆਂ ਬੜੇ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ ਮੀਟਿੰਗਾਂ ਬੁਲਾ ਲਈਆਂ ਜੀ, ਮੈਂ ਐਮਰਜੈਂਸੀ ਮੀਟਿੰਗ ਸੱਦ ਲਈ ਜੀ, ਅਸੀਂ ਹੁਣ ਜਿਹੜੀ ਗਰਦੌਰੀਆਂ ਕਰਾਂਗੇ, ਨਾਲ ਦੀ ਨਾਲ ਮੁਆਵਜ਼ਾ ਦੇਵਾਂਗੇ, ਗਰਦੌਰੀਆਂ ਬਾਅਦ ਚ ਮੁਆਵਜ਼ਾ ਪਹਿਲਾਂ ਜੇਬ ਚ ਆਇਆ ਕਰੂਗਾ। ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਦੋ ਸਾਲ ਤੋਂ ਸੁਣ ਰਹੇ ਆ ਲੋਕ ਤੇਰੀਆਂ। ਦੋ ਸਾਲਾਂ ਦੇ ਵਿੱਚ ਤੇਰੀ ਸਰਕਾਰ ਦੌਰਾਨ ਜਿੰਨੀਆਂ ਵੀ ਕੁਦਰਤੀ ਆਫਤਾਂ ਆਈਆਂ ਨੇ, ਉਹਨਾਂ ਕੁਦਰਤੀ ਆਫਤਾਂ ਦੇ ਵਿੱਚ ਕਿੰਨਾ ਕੁ ਤੂੰ ਲੋਕਾਂ ਨਾਲ ਖੜਾ ਹੈ। ਬਹੁਤ ਗੱਲਾਂ ਤੂੰ ਹੜ੍ਹਾਂ ਵੇਲੇ ਵੀ ਕੀਤੀਆਂ, ਬਥੇਰੀਆਂ ਫੋਟੋਆਂ ਵੀ ਕਰਾਈਆਂ ਤੂੰ ਉਦੋਂ ਪਹੁੰਚੇ ਚੱਕ ਚੱਕ ਕੇ ਕਿ ਅਸੀਂ ਨਾਲ ਖੜੇ ਆ ਲੋਕਾਂ ਦੇ, ਪਰ ਉਹ ਵੀ ਲੋਕਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਪੈਸਾ ਨਹੀਂ ਮਿਲਿਆ। ਗੜੇਮਾਰੀ ਹੋਈ ਤਾਂ ਨਹੀਂ ਕੋਈ ਪੈਸੇ ਮਿਲੇ। ਆਹ ਲੋਕਾਂ ਦੀ ਫਸਲ ਮੱਚ ਗਈ ਆ, ਇਹ ਵੀ ਲੋਕਾਂ ਨੇ ਧਰਨੇ ਧੁਰਨੇ ਲਾ ਕੇ ਇਕੱਠੇ ਹੋ ਕੇ ਅੱਜ ਕਿਤੇ ਜਾ ਕੇ ਇਹਦੀ ਗਰਦੌਰੀ ਕਰਕੇ ਲਿਖ ਕੇ ਲੱਗਿਆ।
ਚੱਲ ਪਿਆ ਬਈ, ਚੱਲ।
ਬੜੇ ਦੁੱਖ ਦੀ ਗੱਲ ਹੈ ਕਿ ਇੱਕ ਵਾਰੀ ਤੁਹਾਨੂੰ ਸਾਰਾ ਦਿਖਾ ਦਈਏ, ਉਹ ਇੱਕ ਕਿਲੋਮੀਟਰ ਤੋਂ ਵੀ ਜ਼ਿਆਦਾ ਬਾਟ ਬਣਦੀ ਹੈ। ਇਹ ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ। ਇੱਥੇ ਪੰਜਾਹ ਏਕੜ ਜਿਹੜੀ ਕਣਕ ਉਹ ਮੱਚ ਕੇ ਸਾਰੀ ਫਸਲ ਤਬਾਹ ਹੋ ਗਈ ਆ। ਸੋ ਭਗਵੰਤ ਸਿਆਂ ਬੜੇ ਡਰਾਮੇ ਕਰਦਾ ਹੁੰਦਾ ਸੀਗਾ, ਸਕੂਟਰ ਜੇ ਤੇ ਬਹਿ ਕੇ ਮਗਰ ਚੱਕੀ ਫਿਰਦਾ ਸੀ, ਯਾਦ ਹੋਣਾ ਤੇਰੇ, ਮੋੜੀ ਜੀ ਅੱਗ ਬੁਝਾਉਂਦਾ ਫਿਰਦਾ ਹੁੰਦਾ ਸੀ। ਹੁਣ ਤਾਂ ਤੂੰ ਮੁੱਖ ਮੰਤਰੀ ਆ ਯਾਰ। ਇਹ ਲੋਕ ਕੱਲ ਦੇ ਧਰਨੇ ਤੇ ਬੈਠੇ ਆ, ਅੱਜ ਵੀ ਥਾਣਾ ਆਨੰਦਗੜ੍ਹ ਘੇਰਿਆ ਹੋਇਆ। ਉਹ ਪਿਛਲੇ ਪਾਸੇ ਸੁੱਚ ਲੱਗੀ ਆ ਟਰਾਂਸਫਾਰਮ ਦੀ, ਸੁੱਚ ਹੀ ਆ ਨਾ, ਸੁੱਚ ਲੱਗੀ ਆ, ਉੱਥੋਂ ਜਿਹੜਾ ਚਿੰਗਾੜਾ ਡਿੱਗ ਕੇ ਸਾਰੀ ਇਹਨਾਂ ਦੀ ਫਸਲ ਜਿਹੜੀ ਪੰਜਾਹ ਏਕੜ ਕਣਕ ਮੱਚੀ ਆ। ਸੋ ਅਣਗਹਿਲੀ ਆ ਮਹਿਕਮੇ ਦੀ, ਇਹ ਸਾਰੇ ਪਿੰਡ ਵਾਲਿਆਂ ਦੀ ਮੰਗ ਹੈ, ਇਹ ਪਰਿਵਾਰਾਂ ਦੀ ਮੰਗ ਹੈ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਲਾਈਟ ਦਿਨੇ ਛੱਡੀ, ਜਦੋਂ ਕਿ ਤੜਕੇ ਨੌ ਵਜੇ ਤੋਂ ਲੈ ਕੇ ਆਥਣੇ ਪੰਜ ਛੇ ਵਜੇ ਤੱਕ ਲਾਈਟ ਬੰਦ ਰਹਿੰਦੀ ਹੈ, ਪਰ ਇਹ ਛੱਡੀ ਹੋਈ ਲਾਈਟ ਦੇ ਵਿੱਚ ਚਿੰਗਾੜਾ ਡਿੱਗਿਆ ਤਾਂ ਜਾ ਕੇ ਇਹ ਪੰਜਾਹ ਏਕੜ ਦਾ ਨੁਕਸਾਨ ਇਹਨਾਂ ਲੋਕਾਂ ਦਾ ਹੋਇਆ। ਸੋ ਇਹ ਉਹੀ ਪਿੰਡ ਨੇ, ਆਨੰਦਗੜ੍ਹ ਹੋਵੇ, ਘੁੱਦਾ, ਬਾਜਕ, ਬੰਬੀਹਾ, ਇਹ ਪਿੰਡਾਂ ਦੇ ਵਿੱਚ ਪਹਿਲਾਂ ਵਿਰਕਾਂ, ਕਰਮਗੜ੍ਹ, ਛਤਰਾਂ, ਜਦੋਂ ਪਹਿਲਾਂ ਆ ਕੁਝ ਦਿਨ ਪਹਿਲਾਂ ਦੀ ਗੱਲ ਆ, ਮਹੀਨਾ ਕੁ ਹੋਇਆ ਹੋਣਾ ਬਾਈ ਗੜਿਆਂ ਨੂੰ, ਡੇਢ ਮਹੀਨਾ ਹੋ ਗਿਆ, ਡੇਢ ਕੁ ਮਹੀਨਾ ਹੋ ਗਿਆ।
ਉਹ ਪੰਜ ਪੰਜ ਮਾਰਚ ਦੀ ਗੱਲ ਹੈ। ਦੋ ਮਾਰਚ ਦੋ ਮਾਰਚ ਦੀ ਗੱਲ ਹੈ।
ਹਾਂ, ਇਹ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੜੇਮਾਰੀ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਸੀ। ਕੋਈ ਗਰਦੌਰੀ ਨਹੀਂ ਉਹਨਾਂ ਦੀ, ਕੋਈ ਸੁਣਵਾਈ ਨਹੀਂ, ਕੋਈ ਇਹਨਾਂ ਲੋਕਾਂ ਨੂੰ ਮੁਆਵਜ਼ਾ ਨਹੀਂ। ਭਗਵੰਤ ਸਿਆਂ ਬੜੇ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ ਮੀਟਿੰਗਾਂ ਬੁਲਾ ਲਈਆਂ ਜੀ, ਮੈਂ ਐਮਰਜੈਂਸੀ ਮੀਟਿੰਗ ਸੱਦ ਲਈ ਜੀ, ਅਸੀਂ ਹੁਣ ਜਿਹੜੀ ਗਰਦੌਰੀਆਂ ਕਰਾਂਗੇ, ਨਾਲ ਦੀ ਨਾਲ ਮੁਆਵਜ਼ਾ ਦੇਵਾਂਗੇ, ਗਰਦੌਰੀਆਂ ਬਾਅਦ ਚ ਮੁਆਵਜ਼ਾ ਪਹਿਲਾਂ ਜੇਬ ਚ ਆਇਆ ਕਰੂਗਾ। ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਦੋ ਸਾਲ ਤੋਂ ਸੁਣ ਰਹੇ ਆ ਲੋਕ ਤੇਰੀਆਂ। ਦੋ ਸਾਲਾਂ ਦੇ ਵਿੱਚ ਤੇਰੀ ਸਰਕਾਰ ਦੌਰਾਨ ਜਿੰਨੀਆਂ ਵੀ ਕੁਦਰਤੀ ਆਫਤਾਂ ਆਈਆਂ ਨੇ, ਉਹਨਾਂ ਕੁਦਰਤੀ ਆਫਤਾਂ ਦੇ ਵਿੱਚ ਕਿੰਨਾ ਕੁ ਤੂੰ ਲੋਕਾਂ ਨਾਲ ਖੜਾ ਹੈ। ਬਹੁਤ ਗੱਲਾਂ ਤੂੰ ਹੜ੍ਹਾਂ ਵੇਲੇ ਵੀ ਕੀਤੀਆਂ, ਬਥੇਰੀਆਂ ਫੋਟੋਆਂ ਵੀ ਕਰਾਈਆਂ ਤੂੰ ਉਦੋਂ ਪਹੁੰਚੇ ਚੱਕ ਚੱਕ ਕੇ ਕਿ ਅਸੀਂ ਨਾਲ ਖੜੇ ਆ ਲੋਕਾਂ ਦੇ, ਪਰ ਉਹ ਵੀ ਲੋਕਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਪੈਸਾ ਨਹੀਂ ਮਿਲਿਆ। ਗੜੇਮਾਰੀ ਹੋਈ ਤਾਂ ਨਹੀਂ ਕੋਈ ਪੈਸੇ ਮਿਲੇ। ਆਹ ਲੋਕਾਂ ਦੀ ਫਸਲ ਮੱਚ ਗਈ ਆ, ਇਹ ਵੀ ਲੋਕਾਂ ਨੇ ਧਰਨੇ ਧੁਰਨੇ ਲਾ ਕੇ ਇਕੱਠੇ ਹੋ ਕੇ ਅੱਜ ਕਿਤੇ ਜਾ ਕੇ ਇਹਦੀ ਗਰਦੌਰੀ ਕਰਕੇ ਲਿਖ ਕੇ ਲੱਗਿਆ। ਗਾਹਾਂ ਪਤਾ ਨਹੀਂ ਵੋਟਾਂ ਦਾ ਕਿਹਨੂੰ ਲਮਕਾ ਦਿਓਗੇ ਲਾਰਾ ਲਾ ਕੇ, ਤੇ ਮਿਲਣਾ ਸ਼ਾਇਦ ਇਹਨਾਂ ਲੋਕਾਂ ਨੂੰ ਵੀ ਨਹੀਂ। ਇਹਨਾਂ ਲੋਕਾਂ ਕੋਲੇ ਵਿਚਾਰੇ ਉਹ ਵੀ ਗਰੀਬ ਕਿਸਾਨ ਨੇ ਜਿਨ੍ਹਾਂ ਕੋਲੇ ਪੰਜ ਪੰਜ ਚਾਰ ਚਾਰ ਕਿੱਲੇ ਪੈਲੀ ਸਾਰ ਵੀ ਮੱਚ ਗਈ, ਜਾਂ ਉਹ ਪਰਿਵਾਰ ਨੇ ਜਿਨ੍ਹਾਂ ਕੋਲ ਅਠਾਹਠ ਅਠਾਹਠ ਹਜ਼ਾਰ ਨੂੰ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਦੇ ਪੈਲੀ ਲਈ ਵੀ ਸੀ, ਉਹਨਾਂ ਦਾ ਕਿੱਡਾ ਵੱਡਾ ਨੁਕਸਾਨ ਹੈ। ਠੇਕਾ ਦੇ ਚੁੱਕੇ ਆ, ਆਹੀ ਚਾਰ ਮਣ ਦਾਣੇ ਘਰੇ ਆਉਣੇ ਸੀਗੇ, ਇਹ ਸੜ ਕੇ ਮੱਚ ਗਏ। ਸੋ ਇੱਕ ਤਾਂ ਘੱਟੋ ਘੱਟ ਹੁਣ ਲੋਕਾਂ ਨੂੰ ਇਹਨਾਂ ਲੀਡਰਾਂ ਕੋਲੇ ਸਵਾਲ ਪੁੱਛਣੇ ਚਾਹੀਦੇ ਆ। ਵੈਸੇ ਹੋ ਵੀ ਰਿਹਾ। ਹੁਣ ਇੱਥੇ ਖੁੱਡੀਆਂ ਸਾਹਿਬ ਕਹਿੰਦੇ ਆ, ਕਈ ਪਿੰਡਾਂ 'ਚ ਖੁੱਡੀਆਂ ਸਾਹਿਬ ਦਾ ਵਿਰੋਧ ਹੋਇਆ, ਉਹਨਾਂ ਦੇ ਮੁੰਡੇ ਦਾ ਵਿਰੋਧ ਹੋਇਆ। ਉਹ ਲੋਕਾਂ ਨੂੰ ਪੁੱਛਦੇ ਆ ਕਿ ਵਿਰੋਧ ਕਿਉਂ ਹੋਇਆ। ਭਾਈ ਸਾਹਿਬ ਖੇਤੀਬਾੜੀ ਮੰਤਰੀ ਹੋ, ਤੁਹਾਡੇ ਇਲਾਕੇ ਦਾ ਇਹ ਏਰੀਆ ਤੁਹਾਡਾ ਇਲਾਕਾ ਹੈ, ਨੇੜੇ ਰਹਿੰਦੇ ਹੋ, ਇਹਨਾਂ ਲੋਕਾਂ ਦੀ ਆ ਕੇ ਸਾਰ ਲਈ ਬਾਤ ਪੁੱਛੀ ਕਿਸੇ ਨੇ ਆ ਕੇ? ਫਿਰ ਲੋਕ ਵਿਰੋਧ ਹੀ ਕਰਨਗੇ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਇਹਨਾਂ ਨੂੰ ਘੇਰ ਕੇ ਸਵਾਲ ਪੁੱਛੋ, ਜਿਹੜੇ ਵੱਡੇ ਵੱਡੇ ਗੱਪ ਮਾਰ ਕੇ ਐਡਾ ਵੱਡਾ ਬਹੁਮਤ ਲੈ ਕੇ ਆਏ ਆ। ਸੋ ਇਹ ਅਪੀਲ ਆ ਸਰਕਾਰ ਨੂੰ ਵੀ, ਭਾਂਸਿਆ ਤੈਨੂੰ ਵੀ ਕਹਿਣਾ ਚਾਹੁੰਦੇ ਆ ਵੀ ਇੱਧਰ ਨੂੰ ਮਾੜਾ ਜਿਹਾ ਹੁਣ ਘੁਮਾ ਗੱਡੀ ਆ, ਦੇਖ ਆ ਕੇ ਲੋਕਾਂ ਦੇ ਨਾਲ। ਘੁੱਦਾ ਪਿੰਡ ਆ, ਸ਼ਾਇਦ ਤੈਨੂੰ ਪਤਾ ਲੱਗ ਹੀ ਗਿਆ, ਸੀਆਈਡੀ ਤੇਰੇ ਕੋਲ ਪਲ ਪਲ ਦੀ ਜਾਂਦੀ ਆ, ਕਿੱਥੇ ਕੀ ਨੁਕਸਾਨ ਹੋਇਆ, ਕਿੱਥੇ ਕੀ ਨੁਕਸਾਨ ਹੋਇਆ। ਇੱਥੇ ਕੱਲ ਦਾ ਤੇਰਾ ਕੋਈ ਇੱਥੇ ਤੇਰਾ ਮੰਤਰੀ ਅਧਿਕਾਰੀ ਉਹ ਤੇਰੇ ਮਾੜੇ ਮੋਟੇ ਅੱਜ ਫਿਰਦੇ ਆ। ਕੱਲ ਤੇਰਾ ਇੱਥੇ ਭੱਲਾ ਵੀ ਆਇਆ ਸੀਗਾ, ਜਿਹੜਾ ਹਲਕਾ ਇੰਚਾਰਜ ਲਾਇਆ ਹੋਇਆ, ਉਹ ਵੀ ਇੱਥੇ ਆ ਕੇ ਇੱਕ ਵਾਰੀ ਬੋਲੀ ਪ੍ਰਸ਼ਾਸਨ ਦੀ ਬੋਲ ਕੇ ਤੇ ਇੱਥੋਂ ਨਿਕਲ ਗਿਆ। ਲੋਕਾਂ ਨੇ ਜ਼ਰੂਰ ਦਾ ਘਿਰਾਓ ਕੀਤਾ। ਘਿਰਾਓ ਵੀ ਇਸ ਕਰਕੇ ਕੀਤਾ, ਲੋਕ ਪੁੱਛਣਾ ਚਾਹੁੰਦੇ ਸੀ ਵੀ ਕੀ ਸਾਡੇ ਨਾਲ ਆ ਜਾਂ ਪ੍ਰਸ਼ਾਸਨ ਨਾਲ। ਹੋਰ ਬਾਈ ਗੱਲਬਾਤ ਕੋਈ? ਇਹ ਸਾਰੇ ਉਹ ਖੜੇ ਨੇ ਭਰਾ ਜਿਨ੍ਹਾਂ ਦੇ ਬਈ ਇਹ ਖੇਤ ਮੱਚੇ ਆ, ਫਸਲ ਮੱਚੀ ਆ, ਕਣਕ।
ਐਫ I R ਹੀ ਨਹੀਂ ਕੱਟੀ ਮੁਲਾਜ਼ਮਾਂ ਨੇ, ਐਫ I R ਹੀ ਨਹੀਂ ਕੱਟੀ ਭਰਾ।
ਗੱਲਬਾਤ ਤਾਂ ਬਈ ਸਾਡੀ ਤਾਂ ਮੰਗ ਇਹੀ ਸੀ ਕੱਲ ਵੀ ਤੇ ਹੁਣ ਵੀ ਅਸੀਂ ਥਾਣੇ ਉੱਥੇ ਬੈਠਾ ਸਾਡਾ ਪਿੰਡ ਸਾਰਾ ਥਾਣੇ ਦੇ ਗੇਟ ਤੇ ਵੀ ਜਾਂ ਤਾਂ ਸਾਨੂੰ ਜਿਹੜਾ ਮੁਆਵਜ਼ਾ ਸਾਡਾ ਹੱਥੋਂ ਹੱਥ ਦਿਓ ਤੁਰਤ, ਕਿਉਂਕਿ ਸੱਠ ਹਜ਼ਾਰ ਦਾ ਮਿਨੀਮਮ ਨੁਕਸਾਨ ਹੈ।
ਹੂੰ
ਚੰਗੇ ਝਾੜ ਸੀ ਕਣਕਾਂ ਦੇ, ਬਾਈ ਤੋਂ ਚੌਵੀ ਕੁਇੰਟਲ ਤੱਕ ਮਿਲ ਗਈ ਜਾਂਦੀਆਂ। ਵੀ ਸਾਡਾ ਦੇ ਦਿਓ, ਜਿੰਨੇ ਘਰ ਅੱਠ ਦਸ ਘਰ ਬਣਦੇ ਐ, ਵਿੱਚ ਗਰੀਬ ਪਰਿਵਾਰ ਹੈ, ਠੇਕੇ ਦੇ ਵਾਲੇ ਵੀ ਹੈਗੇ ਆ ਵਿੱਚ, ਉਹ ਦੇਣ ਦਾ ਹੱਕ ਆਉਂਦਾ। ਜੇ ਤੁਸੀਂ ਨਹੀਂ ਦੇਣਾ ਤਾਂ ਨਹੀਂ ਦੇਣਾ ਤਾਂ ਇਹਦੇ ਤੇ ਚਾਰ ਸੌ ਪੈਂਤੀ ਦੇ ਤਹਿਤ ਇਹ ਯੂਨੀਅਨ ਨੇ ਕਿਹਾ ਸੀਗਾ ਵਕੀਲ ਨੇ ਰਾਏ ਕਰਕੇ ਵੀ ਚਾਰ ਸੌ ਪੈਂਤੀ ਤਹਿਤ ਇਹਦੇ ਬਿਜਲੀ ਬੋਰਡ ਤੇ ਪਰਚਾ ਕੱਟ ਦਿਓ, ਕਿਉਂਕਿ ਜਿਹੜੀ ਸੁੱਚ ਤੋਂ ਅੱਗ ਪਈ ਹੈ ਇਸ ਤੋਂ ਲਾਈਨ ਤੋਂ, ਇਹ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਪਈ ਹੈ।
ਅਣਗਹਿਲੀ ਕਰਨ।
ਅਣਗਹਿਲੀ ਦੇ ਕਾਰਨ ਇਹ ਵੀ ਰਿਸਪੌਂਸੀਬਲ ਬਿਜਲੀ ਬੋਰਡ ਹੀ ਬਣਦਾ ਹੈ। ਅਸੀਂ ਆਪਦੀ ਇੱਕ ਧਿਰ ਵੱਲੋਂ ਪਰਚਾ ਦਰਜ ਕਰਾਵਾਂਗੇ। ਹੁਣ ਉਹ ਜਿਹੜਾ ਉਹ ਜਿਹੜਾ ਪ੍ਰਸ਼ਾਸਨ ਹੈ, ਉਹ ਬਿਜਲੀ ਬੋਰਡ ਦੀ ਮਤਲਬ ਕਿ ਸਾਈਡ ਲੈ ਰਿਹਾ, ਪਰਚਾ ਨਹੀਂ ਕੱਟ ਰਿਹਾ। ਉਹ ਸਾਨੂੰ ਕੱਲ ਸ਼ਾਮ ਦੇ ਮੰਨ ਲਓ ਕੱਲ ਚਾਰ ਵਜੇ ਦੇ ਬੈਠੇ, ਰਾਤ ਮੀਂਹ 'ਚ ਬੈਠੇ ਰਹੇ, ਦਸ ਵਜੇ ਮੀਂਹ ਆ ਗਿਆ, ਮੀਂਹ 'ਚ ਵੀ ਬੈਠੇ ਰਹੇ ਆ, ਵੀ ਉਹਨਾਂ ਦਾ ਜਲੀਲ ਕਰਨ ਵਾਲਾ ਕੰਮ ਹੈ।
ਡੀਡੀਆਰ ਕਹਿੰਦੇ ਕੱਟ ਕੇ ਦੇ ਦਿੰਦੇ।
ਅੱਗੇ ਚਾਰ ਸੌ ਸਤਾਈ ਦੇ ਅੰਡਰ ਅਸੀਂ ਕਿਹਾ ਜੀ ਤੁਸੀਂ ਪਰਚਾ ਕੱਟੋ, ਅਸੀਂ ਅਦਾਲਤ 'ਚ ਜਾ ਕੇ ਦੇਖਣਾ, ਅਦਾਲਤ 'ਚ ਸਾਡੇ ਨਾ ਦਮ ਹੋਇਆ ਸਾਡੇ ਪਰਚੇ 'ਚ, ਅਦਾਲਤ ਖਾਰਜ ਕਰ ਦੂ, ਅਸੀਂ ਘਰੇ ਆ ਜਾਂਗੇ ਜਾਂ ਖਾਲੀ ਹੱਥ ਹੋਣਾ ਖਾਲੀ ਹੱਥ ਉਦੋਂ ਆ ਜਾਂਗੇ। ਹੁਣ ਸਾਡੀ ਤਾਂ ਇਹੀ ਮੰਗ ਹੈ ਵੀ ਸਾਨੂੰ ਮੁੜ ਕੇ ਜੀ ਇਹ ਕਹਿੰਦੇ ਆ ਇਹ ਤੁਸੀਂ ਜੋ ਸਾਨੂੰ ਡਿਪਟੀ ਸਾਹਿਬ ਕਹਿੰਦੇ ਜੀ ਪਰਸਨਲ ਮੈਟਰ ਬਣ ਜੂਗਾ, ਐਸਡੀਓ ਸਾਹਿਬ ਤੇ ਹੋ ਜੂਗਾ। ਅਸੀਂ ਕਿਹਾ ਜੀ ਅਸੀਂ ਕੋਈ ਪਰਸਨਲ ਨਹੀਂ ਕਰਨਾ ਚਾਹੁੰਦੇ ਪਰਚਾ, ਅਸੀਂ ਕਰਨਾ ਚਾਹੁੰਦੇ ਬਿਜਲੀ ਬੋਰਡ ਤੇ। ਉਹ ਤਾਂ ਬਿਜਲੀ ਬੋਰਡ ਨੇ ਦੇਖਣਾ ਵੀ ਇਸ ਚੀਜ਼ ਦਾ ਰਿਸਪੌਂਸੀਬਲ ਇੱਥੇ ਬੰਦਾ ਕੌਣ ਸੀ, ਕਿਹਦੀ ਜ਼ਿੰਮੇਵਾਰੀ।
ਆ ਮੌਕੇ ਤੇ ਕਿਹੜਾ ਅਧਿਕਾਰੀ ਸੀਗਾ ਡਿਊਟੀ?
ਕਿਉਂਕਿ ਬਈ ਲਾਈਨ ਚੱਲਦੀ ਹੈ, ਲਾਈਨ ਦਾ ਚੈੱਕ ਕਰਨਾ ਆਹੀ ਇੱਕ ਵੀਹ ਦਿਨ ਹੁੰਦੇ ਆ, ਮੁੜ ਕੇ ਤਾਂ ਲਾਈਨਾਂ ਚੱਲੀ ਜਾਂਦੀਆਂ, ਕਿਉਂਕਿ ਅਸੀਂ ਆਪ ਵੀ ਨਾਲ ਲਾ ਕੇ ਲਾਈਨਾਂ ਠੀਕ ਕਰਾਉਣਾ, ਕਿਉਂਕਿ ਦੂਆ ਝੋਨੇ ਵਾਸਤੇ ਲੋੜ ਹੈ ਮੋਟਰਾਂ ਦੀ। ਲਾਈਨਾਂ ਚੈੱਕ ਕਰਨਾ ਹੱਕ ਸੀ ਵੀ ਕਿਉਂ ਇੱਥੋਂ ਚੰਗਿਆੜੇ ਕਿਉਂ ਨਿਕਲਦੇ, ਕਿਉਂ ਸਪਾਰਕ ਵੱਜਿਆ, ਕੀ ਕਿਤੇ ਅੱਗੇ ਫਾਲਟ ਹੈ ਪਿੱਛੇ ਫਾਲਟ ਹੈ, ਉਹ ਚੈੱਕ ਕਰਨਾ ਮਹਿਕਮੇ ਦਾ ਹੱਕ ਬਣਦਾ। ਹੁਣੇ ਸਾਡੀ ਇਹੀ ਮੰਗ ਹੈ। ਹੁਣ ਸਾਡੀ ਉੱਥੇ ਮੀਟਿੰਗ ਚੱਲੀ, ਸਾਡੇ ਬੈਠੇ ਆ ਪਿੰਡ ਦੇ ਵੀ ਲੋਕ ਤੇ ਯੂਨੀਅਨ ਦੇ ਵੀ ਹੈਗੇ ਨੁਮਾਇੰਦੇ, ਉੱਥੇ ਸਾਡੀ ਮੀਟਿੰਗ ਚੱਲ ਰਹੀ ਸੀ ਉਹਨਾਂ ਨਾਲ, ਡਿਪਟੀ ਸਾਹਿਬ ਨਾਲ, ਐਸਡੀਓ ਸਾਹਿਬ ਵੀ ਸੀਗੇ, ਤਹਿਸੀਲਦਾਰ ਵੀ ਸੀਗੇ ਉੱਥੇ। ਹੁਣ ਐਸਡੀਓ ਸਾਹਿਬ ਤੇ ਆਪਦੇ ਬੇਸ ਤੇ ਪਤਾ ਕਰ ਰਹੇ ਆ ਵੀ ਅਸੀਂ ਦੇਖਦੇ ਤੁਹਾਨੂੰ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਹਾਂ। ਅਸੀਂ ਅੱਗੇ ਮੰਗ ਰੱਖੀ ਸੱਠ ਹਜ਼ਾਰ ਰੁਪਏ ਦੀ, ਕਿਉਂਕਿ ਇੰਨਾ ਬਣਦਾ ਹੀ ਬਣਦਾ, ਇਹ 'ਚ ਕੋਈ ਵੱਧ ਨਹੀਂ ਕੋਈ ਘੱਟ ਨਹੀਂ ਇਹਦੇ 'ਚ।
ਸਰਕਾਰ ਲਈ ਤਾਂ ਬਹੁਤ ਥੋੜੀ ਜਿਹੀ ਰਕਮ ਆ, ਪਰ ਭਗਵੰਤ ਸਿਆਂ ਇੱਥੇ ਥੱਲੇ ਗਰਾਊਂਡ ਤੇ ਕੀ ਹੋ ਰਿਹਾ ਜਿਹੜਾ ਤੂੰ ਕਹਿੰਦਾ ਰਿਹਾ ਕਿ ਸਰਕਾਰਾਂ ਥੱਲਿਓਂ ਚੱਲਣਗੀਆਂ, ਪਿੰਡਾਂ ਚੋਂ, ਸੱਥਾਂ ਚੋਂ, ਮੁਹੱਲਿਆਂ ਚੋਂ, ਕਸਬਿਆਂ ਚੋਂ, ਇਹ ਲੋਕਾਂ ਦਾ ਹਾਲ ਪੁੱਛਿਆ ਕਿ ਨਾ ਤੇਰਾ ਕੋਈ ਮੰਤਰੀ ਨਾ ਸੰਤਰੀ ਕੋਈ ਨਹੀਂ ਪਹੁੰਚਦਾ ਇੱਥੇ, ਬੁਰਾ ਹਾਲ ਆ ਲੋਕਾਂ ਦਾ। ਇਸ ਕਰਕੇ ਲੋਕਾਂ ਨੂੰ ਮੈਂ ਫਿਰ ਅਪੀਲ ਕਰਦਾ ਕਿ ਲੋਕੋ ਹੁਣ ਤੁਹਾਡੇ ਕੋਲ ਆਹ ਮੌਕਾ ਹੈਗਾ ਮਹੀਨਾ, ਜ਼ਰੂਰ ਇਹਨਾਂ ਲੋਕਾਂ ਨੂੰ ਘੇਰ ਕੇ ਸਵਾਲ ਪੁੱਛੋ।